ਸਤ ਜੀ ਆਵਦੇ ਸਾਰੇ ਉਹ ਮੇਰੀ ਪਹਾਣੀ ਸੰਸਕਾਰ ਰਾਤ ਦੀ ਰੋਟੀ ਬਣਾਉਂਦਿਆਂ ਮਨ ਵਿੱਚ ਕੁਵਰਾੜ ਜੀ ਮਹਿਸੂਸ ਕਰ ਰਹੀ ਸੀ ਫਿਰ ਵੀ ਸਾਰੀ ਰੋਟੀ ਬਣਾ ਕੇ ਸਭ ਨੂੰ ਖਵਾ ਕੇ ਹੀ ਵਿਚਾਰੀ ਨੂੰ ਵੇਲ ਮਿਲੀ ਇੱਕ ਤਾਂ ਪਿਛਲੀ ਰਾਤ ਉਸਦੇ 6 ਕੁ ਮਹੀਨਿਆਂ ਦੇ ਮੁੰਡੇ ਨੇ ਉਸ ਨੂੰ ਸੌਣ ਨਹੀਂ ਦਿੱਤਾ ਉਹ ਬਿਮਾਰ ਸੀ ਦੂਜਾ ਅੱਜ ਕਰਨ ਨਾਨ ਮਿਲਣ ਆਈ ਸੀ ਤਾਂ ਸਾਰਾ ਦਿਨ ਉਸ ਦੀ ਆਉ ਭਗਤ ਵਿੱਚ ਲੰਘ ਗਿਆ ਡਿਗਦੀ ਟਾਂਦੀ ਨੇ ਸੱਸ ਸੋਹਰੇ ਤੇ ਦਾਦੀ ਸੱਸ ਨੂੰ ਰੋਟੀ ਖਵਾ ਦਿੱਤੀ ਪਰ ਆਪ ਖਾਣ ਦੀ ਹਿੰਮਤ ਨਹੀਂ ਪਈ ਸਿਰ ਦਰਦ ਨਾਲ ਫਟ ਰਿਹਾ ਸੀ ਉਹ ਦਵਾਈ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੋਚਿਆ ਵਿੰਦ ਚਟ ਆਰਾਮ ਕਰਕੇ ਬਾਕੀ ਦਾ ਕੰਮ ਨਿਵੇੜ ਲਵਾਂਗੀ ਉਹਦਾ ਮੁੰਡਾ ਵੀ ਸੁੱਤਾ ਪਿਆ ਸੀ ਪਤੀ ਦੇਵ ਤਾਂ ਹਾਲੇ ਦੇਰ ਰਾਤ ਕਰ ਵਾਪਸ ਪਰਤੇਗਾ ਉਦੀ ਪਈ ਦੀ ਅੱਖ ਲੱਗ ਗਈ ਟਾਈਮ ਦਾ ਪਤਾ ਨਹੀਂ ਲੱਗਿਆ ਘੰਟੇ ਕੁ ਬਾਅਦ ਉਹਦੀ ਸੱਸ ਆ ਗਈ ਕੁੜੇ ਕਿਵੇਂ ਲੰਬੀਆਂ ਤਾਣ ਸੁੱਤੀ ਪਈਆਂ ਰਸੋਈ 'ਚ ਗੱਡਾ ਭਾਂਡਿਆਂ ਦਾ ਮਾਂਜਣ ਵਾਲਾ ਕੋਈ ਨੌਕਰਾ ਕਰਦਾ ਕੌਣ ਮੰਨਦਾ ਦੀ ਵੀ ਦੁੱਧ ਉਡੀਕਦੀ ਬੈਠੀ ਇਧਰ ਮਹਾਰਾਣੀ ਨੂੰ ਨੀਂਦ ਚੜੀ ਪਈ ਮੈਨੂੰ ਦਾਸਤਾ ਦਿਂਦੀ ਸੌਣ ਲੱਗੀ ਐ ਮੈਂ ਆਈ ਕੁਝ ਦੁੱਧ ਦੱਤਾ ਕਰ ਲੈਂਦੀ ਉਹਦੀ ਕੋਈ ਗੱਲ ਸੁਣੇ ਬਗੈਰ ਉਹ ਕਿੰਨਾ ਚਿਰ ਅੱਗ ਉਗਲਦੀ ਰਹੀ ਮੰਮੀ ਮੇਰਾ ਸਿਰ ਦੁਖਦਾਸੀ ਦਵਾਈ ਲਈ ਸੀ ਪਤਾ ਨਹੀਂ ਕਦੋਂ ਨੀਂਦ ਆ ਗਈ ਮੈਂ ਵੀ ਇਨਸਾਨ ਆ ਕੋਈ ਪਸ਼ੂ ਤਾਂ ਨਹੀਂ ਮੈਂ ਰਾਤ ਦੀ ਵੀ ਨਹੀਂ ਸੁੱਤੀ ਦਿਨੇ ਵੀ ਬੈਠਣਾ ਤੱਕ ਨਸੀਬ ਨਹੀਂ ਹੋਇਆ ਫਿਰ ਕੀ ਹੋ ਗਿਆ ਮਰਪ੍ਰੀਤ ਦੀ ਗੱਲ ਹਾਲੇ ਵਿੱਚ ਸੀ ਕਿਉਂ ਪੜਖ ਪਈ ਨਾ ਮੈਂ ਕਦ ਕਿਹਾ ਤੂੰ ਪਸ਼ੂ ਐ ਰਾਤੀਂ ਕੀ ਚਰਚਾ ਆਦੀ ਸੀ ਤੇ ਦਿਨੇ ਜਿਹੜੇ ਗੱਡੇ ਮੂਰੇ ਜੁੜੀ ਰਹੀ ਦੋ ਟਾਈਮ ਦਾ ਲੰਗਰ ਹੀ ਲਾਇਆ ਹੋਰ ਕੀ ਕੀਤਾ ਸਭ ਕਰਦੀਆਂ ਤੂੰ ਵੱਖਰਾ ਕੀਤਾ ਕੁਝ ਕਿਵੇਂ ਮੂਰੇ ਜਵਾਨ ਲਣਾਉਂਦੀ ਏ ਆਹੀ ਕੁਝ ਸਿਖਾਇਆ ਤੇਰੀ ਮਾਂ ਨੇ ਆਹੀ ਸੰਸਕਾਰ ਦੇ ਕੇ ਤੋਰਿਆ ਵੀ ਆਪਦੀ ਸੱਸ ਦੇ ਮੂਰੇ ਸਿਰ ਚੜ ਕੇ ਬੋਲੀ ਉਹ ਕੁਝ ਕਹਿਣ ਹੀ ਲੱਗੀ ਸੀ ਕਿ ਬਾਹਰ ਜੋਰ ਦੀ ਖੜਾਕ ਦੀ ਆਵਾਜ਼ ਆਈ ਤੇ ਉਹ ਦੋਵੇਂ ਬਾਹਰ ਭੱਜ ਕੇ ਆ ਗਈਆਂ ਬਾਹਰ ਆ ਕੇ ਦੇਖਿਆ ਕਿ ਜਗਰਾਜ ਬਣਪਰੀ ਦਾ ਪਤੀ ਸ਼ਰਾਬ ਦਾ ਰੱਜਿਆ ਬੀਬੀ ਦੇ ਮੰਝੇ ਵਿੱਚ ਬੱਜ ਕੇ ਡਿੱਗ ਪਿਆ ਸੀ ਤੇ ਹੁਣ ਫੁੱਲਾਂ ਦੀ ਵਰਖਾ ਕਰ ਰਿਹਾ ਸੀ ਤੁਹਾਡੀ ਮਾਂ ਤੁਹਾਡੀ ਭੈਣ ਉਹ ਆਹ 부ੜੀ ਦਾ ਮੰਝਾ ਹੋਰ ਕਿਤੇ ਡਾ ਦਿਆ ਕਰੋ ਵਿਚਾਲੇ ਫਸ ਕੇ ਪੈ ਜਾਂਦੀ ਏ ਉਹ ਭੈਣ ਮੇਰੀ ਲੱਤ ਟੁੱਟ ਜਾਣੀ ਸੀ ਉਹਦੀ ਸੱਸ ਭੱਜ ਕੇ ਗਈ ਬੇਪੁੱਤ ਨਾ ਵੇ ਨਾ ਲੱਤ ਕਾਹਨੂੰ ਟੁੱਟੇ ਮੇਰੇ ਪੁੱਤ ਦੀ ਤੂੰ ਥੋੜੀ ਪੀ ਲਿਆ ਕਰਨ ਨਾਲੇ ਇੰਨਾ ਕੁ ਵੇਲਾ ਕਿਉਂ ਕਰਦਾ ਟਾਈਮ ਨਾਲ ਘਰੇ ਆ ਜਾ ਜਾਂ ਕਰ ਉਹ ਉਹਦੀ ਲੱਤ ਮਾਰਨ ਲੱਗ ਪਈ ਓਏ ਭੈਣ ਮੈਂ ਤੁਹਾਡਾ ਗੁਲਾਮਾਂ ਜਦੋਂ ਮਰਜ਼ੀ ਆਵਾਂ ਸਾਲੇ ਹੋਏ ਜਗਰਾਜ ਆਪਣੀ ਮਾਂ ਦੇ ਗਲ ਪੈ ਗਿਆ ਉਹ ਤੂੰ ਟਿਕਦਾ ਕਿ ਟਿਕਾਵਾਂ ਮੈਂ ਕਿਵੇਂ ਅੱਧੀ ਰਾਤ ਨੂੰ ਖੌਰੂ ਪਾਇਆ ਜਗਰਾਜ ਦਾ ਪਿਓ ਅੰਦਰੋਂ ਉੱਠ ਕੇ ਆ ਗਿਆ ਮੈਂ ਨਹੀਂ ਟਿਕਦਾ ਤੂੰ ਕਰ ਲੈ ਕੀ ਕਰਨਾ ਜਗਰਾਜ ਆਪਣੇ ਪਿਓ ਮੂਰੀ ਤਣ ਕੇ ਖੜਾ ਹੋ ਗਿਆ ਉਹਦਾ ਪਿਓ ਉਹਦੇ ਵੱਲ ਨੂੰ ਹੌਣ ਦੀ ਵਜਾਏ ਹੌਣ ਹੀ ਲੱਗਿਆ ਸੀ ਕਿ ਉਹਦੀ ਮਾਂ ਵਿਚਾਲੇ ਆ ਗਈ ਉਹ ਤੁਸੀਂ ਰਹਿਣ ਦੋਏ ਤਾਂ ਰੱਜਿਆ ਹੋਇਆ ਤੁਸੀਂ ਅੰਦਰ ਚਲੋ ਉਹ ਉਸ ਨੂੰ ਬੁੜਬੁੜ ਕਰਦੇ ਨੂੰ ਅੰਦਰ ਖਿੱਚ ਕੇ ਲੈ ਗਈ ਨਾਲ ਹੀ ਮਨਪ੍ਰੀਤ ਨੂੰ ਕਹਿ ਗਈ ਕੁੜੇ ਰੋਟੀ ਖਵਾ ਦੀ ਮੁੰਡੇ ਨੂੰ ਮਨਪ੍ਰੀਤ ਉਹਨੂੰ ਡਿਗਦੇ ਟੈਗੇ ਨੂੰ ਅੰਦਰ ਲੈ ਗਈ ਤੇ ਰੋਟੀ ਪਾਉਣ ਲੱਗ ਪਈ ਉਹਦਾ ਮੁੰਡਾ ਵੀ ਉੱਠ ਕੇ ਰੋਣ ਲੱਗ ਪਿਆ ਉਹਨੂੰ ਉਵੇਂ ਮੋਢੇ ਲਗਾ ਉਹਨੇ ਰੋਟੀ ਪਰੋਸੀ ਜਗਰਾਜ ਨਾਲੇ ਰੋਟੀ ਖਾਏ ਗਿਆ ਨਾਲੇ ਗਾਲਾਂ ਕੱਢੀ ਗਿਆ ਉਹਦਾ ਜੀ ਕੀਤਾ ਕਿ ਆਪਣੀ ਸੱਸ ਨੂੰ ਜਾ ਕੇ ਪੁੱਛੇ ਕਿ ਉਹਨੂੰ ਤਾਂ ਉਹਦੀ ਮਾਂ ਨੇ ਘਟਿਆ ਸੰਸਕਾਰ ਦਿੱਤੇ ਪਰ ਉਹਦੇ ਪੁੱਤ ਨੂੰ ਕਿੰਨੇ ਚ ਐਨੇ ਚੰਗੇ ਸੰਸਕਾਰ ਕਿਸ ਨੇ ਦਿੱਤੇ ਪਰ ਉਹ ਜਿਹਾ ਕਰ ਨਹੀਂ ਸਕੀ ਸ਼ਾਇਦ ਉਹਦੀ ਮਾਂ ਦੇ ਦਿੱਤੇ ਘਟਿਆ ਸੰਸਕਾਰਾਂ ਨੇ ਉਸ ਨੂੰ ਚੁੱਪ ਕਰਵਾ ਦਿੱਤਾ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ